ਕੀ ਕਹੂਗੇ ਪਤਾ ਤਾਂ ਲੱਗਾ ਹੈਗਾ ਕਿ ਜਿਹੜੀ ਇਹ ਗੈਸ ਪਾਈਪਲਾਈਨ ਵਾਲੇ ਹੈਗੇ ਕੋਈ ਜਦਾਤ ਕੰਪਨੀ ਵਾਲੇ ਅਸੀਂ ਇਹਨਾਂ ਨੂੰ ਪਿਛਲੇ 7 ਡੇਸ ਤੋਂ ਕਹਿ ਰਹੇ ਆ ਕਿ ਭਾਈ ਸਾਡੀ ਇੱਥੇ ਸੀਵਰੇਜ ਦਾ ਕੰਮ ਚੱਲਣਾ ਜਿਹੜੀ ਕਿ ਸਾਡੀ ਪਿਪਲੀ ਸਾਹਿਬ ਕੋਤਵਾਲਾ ਤੋਂ ਹੋਰ سمتਰੀ ਬਾਜ਼ਾਰ ਸਾਡਾ ਮਹਾਬੀਰ ਗਲੀ ਕਪੂਲਾ ਵਾਲੀ ਗਲੀ ਔਰ ਸਾਡੀ ਕਬਰ ਵਾਲੀ ਗਲੀ ਇਸ ਜਿੰਨਾ ਸਮੋਚਾ ਲੱਗਾ ਹੈਗਾ ਜੀ ਇਹਦੇ ਵਿੱਚ ਸੀਵਰੇਜ ਲਾਈਨ ਸਾਡੀ ਜਿਹੜੀ ਉਥੋਂ ਡਾਟ ਦੇ ਵਿੱਚ ਜਾਦੀ ਉਹ ਲਾਈਨ ਟੈਡ ਹੋ ਚੁੱਕੀ ਹੈ ਜੀ ਉਹ ਜੋ ਜਿਹੜੀ ਲਾਈਨ ਹੈ ਉਹ ਸਾਡੀ ਲਾਈਨ ਬੈਟ ਲੈਵਾ ਤੇ ਕੋਈ ਲਗਭਗ 8 ਤੋਂ 10 ਫੀਟ ਦੇ ਉੱਤੇ ਹੈਗੀ ਹੈ ਜੀ ਅਸੀਂ ਪਿਛਲੇ 7 ਡੇਸ ਤੋਂ ਉਹਨਾਂ ਨੂੰ ਕਹਿ ਰਹੇ ਆ ਕਿ ਭਈ ਜਿਹੜੀ ਪਤਾ ਜਿਹੜੀ ਤੁਹਾਡੀ ਗੈਸ ਲਾਈਨ ਹੈ ਇਹਨਾਂ ਜਿਹੜੇ ਹੈਡ ਆਫ ਦਾ ਡਿਪਾਰਟਮੈਂਟ ਦੇ ਸਤਿਨ ਤੰਵੇਦੀ ਜੀ ਨੇ ਹੈਡ ਆਫ ਡਿਪਾਰਟਮੈਂਟ ਨੇ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਜੀ ਆਪਣੀ ਜਿਹੜੀ ਲਾਈਨ ਆ ਗੈਸ ਇਹਨੂੰ ਸ਼ਿਫਟ ਕਰੋ ਉੱਥੇ ਇਹਨਾਂ ਦੀ ਇੱਕ ਗੈਸ ਲਾਈਨ ਆ ਜਿਹੜੀ ਸਾਡੀ ਸੀਵਰੇਜ ਦੀ ਹੋਤੀ ਝੋਣਕਲੀ ਆ ਜਿਸ ਦੇ ਕਰਕੇ ਸਾਡਾ ਸੀਵਰੇਜ ਦਾ ਲਾਈਨ ਜਿਹੜਾ ਉਹ ਡੈਡ ਹੋ ਚੁੱਕਿਆ ਹੈਗਾ ਅਸੀਂ ਬੜੀ ਮੁਸ਼ਕਲ ਕਾਰਪੋਰੇਸ਼ਨ ਨੂੰ ਕਹਿ ਆ ਕਿ ਤਾਂ ਇਹਦੇ ਵਿੱਚ 18 ਇੰਚ ਦਾ ਸੀਵਰੇਜ ਲਾਈਨ ਪਾਣ ਲੱਗੇ ਹੈਗੇ ਜੀ ਜਿਹੜਾ ਕਿ ਸਾਡਾ 8 ਤੋਂ 10 ਫੁੱਟ ਲੈਵਲ ਦੇ ਉੱਤੇ ਜਾਣਾ ਹੈਗਾ ਜੀ ਚਲੋ ਇਹਨਾਂ ਨੂੰ ਆਪਾਂ 7 ਦਿਨ ਤੋਂ ਕਹਿ ਰਹੇ ਹਾਂ 7 ਦਿਨ ਤੋਂ ਇਹਨਾਂ ਨੂੰ ਕੁਝ ਨਹੀਂ ਕੀਤਾ ਜੀ ਐਟ ਦਾ ਐਂਡ ਅਸੀਂ ਇਹਨਾਂ ਨੂੰ ਅੱਜ ਕਿਹਾ ਕਿ ਅਸੀਂ ਅੱਜ ਲਾਈਨ ਪਾ ਰਹੇ ਹਾਂ ਸੋ ਇਹਨਾਂ ਨੇ ਆਪਣੀ ਇੱਥੇ ਟੀਮ ਵਿੱਚ ਜਿਹੜੀ ਕਿ ਟੀਮ ਨੂੰ ਕੁਝ ਨਹੀਂ ਆਂਦਾ ਉਹਨਾਂ ਨੂੰ ਕੋਈ ਨੌਲੇਜ ਨਹੀਂ ਹੈ ਕਿ ਗੈਸ ਲਾਈਨ ਜਿਹੜੀ ਇਹਨਾਂ ਦੀ ਪਾਈਪ ਲਾਈਨ ਆ ਉਹ ਕਿਸ ਲੈਵਲ ਤੇ ਹੈਗੀ ਹੈ ਜੀ ਜਾਂਦੇ ਨੇ ਦਾ ਟੀਮ ਹੈ ਹੀ ਆਪਣੀ ਜਿਹੜੇ ਸਾਡੇ ਚਾਈ ਸਾਹਿਬ ਨੇ ਸਾਡੀ ਜਿਹੜੇ ਟੀਮ ਮੈਂਬਰਸ ਨੇ ਕੋਲ ਪੋਜੀਸ਼ਨ ਦੇ ਉਹ ਸਾਰੇ ਇੱਥੇ ਹੀ ਨੇ ਮੌਜੂਦ ਨੇ ਉਹਨਾਂ ਨੇ ਜਦੋਂ ਲਾਕੇ ਖਲੋਗੇ ਕਹਿੰਦੇ ਚ ਚਾਰ ਗੋਟ ਦੇ ਸਾਡੀ ਗੈਸ ਲਾਈਨਾਂ ਤੇ ਤੁਸੀਂ 3 ਫੁੱਟ ਦਾ ਕੇ ਕੰਮ ਕਰੋ 3 ਫੁੱਟ ਦੀ ਬਾਤ ਹੋਈ ਥੋੜਾ ਮੈਨੂਅਲ ਕੰਮ ਕਰ ਦੋ ਸੋ ਅਸੀਂ ਇਹਨਾਂ ਦੀ ਤੇ ਸਾਡੀ ਕਾਰਪੋਰੇਸ਼ਨ ਦੀ ਸੁਪਰਵਾਈਜ਼ਨ ਵਿੱਚ ਸਾਡਾ ਕੰਮ ਚੱਲ ਰਿਹਾ ਜੀ ਇਹਨਾਂ ਦੇ ਕੀ ਹੋਇਆ ਜੀ ਇਹਨਾਂ ਦੇ ਜਦੋਂ ਅਸੀਂ 2 ਫੁੱਟ ਗਏ ਆ ਲਗਭਗ 2 ਤੋਂ 2.5 ਫੁੱਟ ਤੇ ਇਹਨਾਂ ਦੀ ਇੱਕ ਲਾਈਨ ਡੈਮੇਜ ਹੋ ਗਈ ਜੀ ਪਏ ਇਹ ਕੰਦੇ ਜੀ ਸਾਨੂੰ ਪਤਾ ਹੀ ਨਹੀਂ ਸਾਡੀ 2 ਸਵਾ 2 2.5 ਫੁੱਟ ਤੇ ਸਾਡੀ ਲਾਈਨ ਹੈਗੀ ਆ ਤੇ ਜਿਹੜੀ ਇਹਨਾਂ ਦੀ ਰੈਸਕਿਊ ਟੀਮ ਹੈ ਜੀ ਰੈਸਕਿਊ ਟੀਮ ਦਾ ਇਹ ਕੰਮ ਹੁੰਦਾ ਸੀ ਕਿ ਜੇ ਮੰਨ ਲਓ ਕਿ ਮਿਸੈਪੜਿੰਗ ਹੁੰਦੀ ਆ ਤਾਂ ਉਹ ਵਾਲ ਦੇ ਇਲਾਕੇਤ ਵਿੱਚ ਜਦ ਕੀ ਰੈਸਕਿਊ ਟੀਮ ਦੇ ਜਿਹੜੇ ਮੁੰਡੇ ਨੇ ਉਹਨਾਂ ਨੂੰ ਕੰਮ ਆਂਦਾ ਹੀ ਨਹੀਂ ਉਹ ਕੀ ਕਰਦੇ ਉਹ ਇਹਨਾਂ ਨੇ ਕੋਈ ਫੰਡਰ ਇਹ ਇਹਨਾਂ ਨੇ ਭੱਤੀ ਕਿਤੇ ਆ ਬਦਮਾਸ਼ੜਾਈ ਦੇ ਮੁੰਡੇ ਜਿਨ੍ਹਾਂ ਨੂੰ ਕੁਝ ਆਂਦਾ ਨਹੀਂ ਆ ਉਹਨਾਂ ਨੂੰ ਇੱਕੇ ਕੰਮ ਆਂਦਾ ਬਦਮਾਸ਼ੀ ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੀ ਲਾਈਨ ਹੈ ਜੇ ਲਾਈਨ ਡੈਮੇਜ ਹੋ ਜਾਏ ਤੇ ਉਸ ਤੋਂ ਬਾਅਦ ਕੀ ਕਰਨਾ ਹੈ ਸਾਜੀ ਬੜੀ ਮੁਸ਼ਕਲ ਇਹਨਾਂ ਨੇ ਕਰ ਕਰਾ ਕੇ ਅੱਧੇ ਪੌਣੇ ਘੰਟੇ ਤੋਂ ਬਾਅਦ ਜਾ ਕੇ ਇਹਨਾਂ ਨੇ ਉਹ ਗੈਸ ਬੰਦ ਕੀਤੀ ਹੈ ਜੀ ਇਹ ਇਹਨਾਂ ਨੇ ਕੀਤਾ ਹੈ ਜੀ ਔਰ ਇਹ ਗੁਜਰਾਤ ਗੈਸ ਲਾਈਨ ਦਾ ਬੜਾ ਵੱਡਾ ਫੇਲੀਅਰ ਹੈ ਜੀ ਔਰ ਜਿਹੜੀ ਇਹਨਾਂ ਦੀ ਇੱਕ ਸਟੀਲ ਲਾਈਨ ਹੈ ਜਿਹੜੀ ਇਹ ਕਹਿਦੇ ਸਾਡੀ 4 ਫੁੱਟ ਦੇ ਉੱਤੇ ਇਹ ਕੀ ਆ ਜੇ ਅਸੀਂ ਇਹਨਾਂ ਨੂੰ ਕਿਹਾ ਕਿ ਉਹ ਲਾਈਨ ਬੰਦ ਕਰ ਦਿਓ ਉਹਦੇ ਬਾਰੇ ਇਹ ਜਵਾਬ ਦਿੰਦੇ ਨੇ ਕਿ ਉਹ ਲਾਈਨ ਸਾਡੀ ਪਟੇਂਡਾ ਤੋਂ ਚੱਲਦੀ ਆ ਮੇਥੋਂ ਨਹੀਂ ਬੰਦ ਹੋਣੀ ਪਟੇਂਡਾ ਤੋਂ ਹੋਣੀ ਆ ਔਰ ਜੇ ਕੱਲ ਨੂੰ ਮੰਨ ਲਓ ਛੱਤ ਦੇ ਵਿੱਚ ਕੋਈ ਕੰਮ ਇਹਦਾ ਮਤਲਬ ਆਪਾਂ ਕੋਈ ਕੰਮ ਕਰਾਈ ਨਹੀਂ ਸਕਦੇ ਆਪਾਂ ਵਾਟਰ ਪਾਈਪਲਾਈਨ ਨਹੀਂ ਪਾ ਸਕਦੇ ਆਪਾਂ ਸੀਵਰੇਜ ਲਾਈਨ ਨਹੀਂ ਪਾ ਸਕਦੇ ਇਹ ਕੋ ਕਿਸੇ ਨੂੰ ਕਿਸੇ ਨੂੰ ਢਾਈ ਨਹੀਂ ਦਿੰਦੇ ਜੇ ਨਾਲ ਗੱਲ ਕਰੋ ਤੇ ਕੋਈ ਜਵਾਬ ਨਹੀਂ ਦਿੰਦੇ ਇਹਦਾ ਮਤਲਬ ਆਪਾਂ ਸ਼ਹਿਰ ਵਿੱਚ ਇਹਦਾ ਕੰਮ ਹੋਣੀ ਦੇ ਕਾਹਨ ਨਹੀਂ ਇਹ ਚੀਜ਼ ਹੋ ਗਈ ਨਾ ਜੀ ਕਿ ਫਿਰ ਡੇੜੀ ਮਾਰਕੀਟ ਪਿਆ ਹੋਰੀ ਜਿਹੜੀਆਂ ਖਾਨਦਨ ਦੀ ਮੰਗ ਦਾ ਬਣਾ ਨੇ ਕੋਈ ਵੱਡਾ ਹਾਪਸਾ ਵੀ ਹੋ ਸਕਦਾ ਪਾਜੀ ਇਹ ਤਾਂ ਸੱਚੇ ਬਾਦਸ਼ਾਹ ਦੀ ਗਿਰਬਾਹ ਆਈ ਆ ਇਹਦੇ ਪਿਪਲੀ ਸਾਹਿਬ ਕੋਤਵਾਰਾ ਲੱਗੇ ਆ ਇਹਦੇ ਸਮਝੋ ਗੁਰੂ ਮਹਾਰਾਜ ਦੀ ਗਿਰਬਾਹ ਹੋਈ ਹੈ ਕਿ ਕੋਈ ਮਿਸੇਪਣੀ ਨਹੀਂ ਹੋਈ ਨਹੀਂ ਤੇ ਇਹਨਾਂ ਵੱਲ ਕੋਈ ਘਾਟ ਨਹੀਂ ਸੀ ਇਹ ਅੱਜ ਇੱਥੇ ਬਲਾਸਟੀ ਹੋਣਾ ਸੀ ਜੋ ਸਿਸਟਮ ਹੈਗਾ ਸੀ ਤੇ ਆਂਦਾ ਇਹਨਾਂ ਨੂੰ ਕੁਛ ਹੈਗਾ ਨਹੀਂ ਕਿਸੇ ਨੂੰ ਫਿਰ ਸਭ ਤੋਂ ਵੱਡੀ ਗੱਲ ਇਹਨਾਂ ਕੋਈ ਡਿਜ਼ਾਈਨ ਛੱਡਦੀ ਹੈਗਾ ਦੱਸੋ ਔਰ ਤੁਸੀਂ ਬਲੀਵ ਕਰੋਗੇ ਇੱਕ ਜਗ੍ਹਾ ਤੋਂ ਮਤਲਬ 2.5 ਫੁੱਟ ਤੋਂ 3-3 ਗੈਸ ਪਾਈਪ ਲਾਈਨ ਜਾ ਰਹੀਆਂ ਨੇ ਇੱਕ ਸਟੀਲ ਗੈਸ ਪਾਈਪ ਲਾਈਨ ਜਾਦੀ ਆ ਇੱਕ ਸਾਡੇ ਸੀਵਰੇਜ ਦੇ ਵਿੱਚੋਂ ਜਾਦੀ ਆ ਜਿਹੜੀ ਕਿ 8 ਫੁੱਟ 9 ਫੁੱਟ ਲੰਬਾ ਸਾਡੇ ਬੈਡ ਲੈਵਲ ਤੇ ਪਾਈ ਆ ਮੈਂ ਹੁਣੇ ਤੁਹਾਨੂੰ ਇੱਕ ਵਾਰੀ ਮੈਂ ਸ਼ਾਇਦ ਤੁਸੀਂ ਦੇਖੀ ਵੀ ਸੀ ਔਰ ਇੱਥੇ ਨੇ 2 ਫੁੱਟ ਦੇ ਜਾ ਰਿਹਾ ਇੱਕ ਜਗ੍ਹਾ ਤੋਂ 3-3 ਗੈਸ ਲਾਈਨ ਜਾ ਰਹੀਆਂ ਨੇ ਇਹਨਾਂ ਦਾ ਕੋਈ ਅਧਿਕਾਰੀ ਵੱਡਾ ਕੋਈ ਇੱਥੇ ਮੌਕੇ ਤੇ ਪਹੁੰਚੇ ਨਹੀਂ ਬਿਲਕੁਲ ਨਹੀਂ ਜੀ ਸੱਤੇ ਨੇ ਤਰਵੇਦੀ ਜੀ ਨਾਲ ਮੇਰੀ ਪਿਛਲੇ 7 ਦਿਨ ਤੋਂ ਗੱਲ ਹੋ ਰਹੀ ਹੈ ਜੀ ਉਹ ਹੁਣ ਵੀ ਮੈਂ 1 ਘੰਟੇ ਤੋਂ ਉਹਨਾਂ ਨੂੰ ਕੰਟੀਨਿਊਸਲੀ ਫੋਨ ਕਰ ਰਿਹਾ ਮੇਰੇ ਫੋਨ ਦੇ ਵਿੱਚ ਰਿਕਾਰਡ ਹੈ ਕਿ ਮੈਂ ਉਹਨਾਂ ਨੂੰ ਕਿੰਨੀ ਵਾਰੀ ਫੋਨ ਕੀਤਾ ਹੈਗਾ ਹੱਲੇ ਵੀ ਹੁਣ ਵੀ ਮੇਰੀ ਤੁਹਾਡੇ ਤੋਂ 2 ਮਿੰਟ ਪਹਿਲਾਂ ਗੱਲ ਹੋਈ ਹੈ ਹੁਣਾ ਗੈਸ ਲੀਕ ਹੋਈ ਨੂੰ 1 ਘੰਟਾ ਡੇਢ ਘੰਟਾ ਹੋ ਚੱਲਿਆ ਹੈਗਾ ਤੇ 2 ਮਿੰਟ ਪਹਿਲਾਂ ਗੱਲ ਹੋਏ ਕਿੰਦੇ ਜਿੱਤੇ ਪੋਨੇ ਘੰਟੇ ਤੱਕ ਸਾਡੀ ਟੀਮ ਆ ਜਾਂਦੀ ਆ ਸਾਡੇ ਇੰਜੀਨੀਅਰ ਆ ਜਾਂਦੇ ਹੈਗੇ ਇਹ ਇਹਨਾਂ ਦਾ ਜਵਾਬ ਹੈ ਜੀ ਅਜੇ ਤੱਕ ਕੋਈ ਨਹੀਂ ਆਇਆ ਜੀ ਇਹ ਲਗਭਗ ਸਵਾ 10 10 20 ਦਿਨਾਂ ਦੀ ਲਾਈਨ ਲੀਕ ਹੋ ਗਈ ਸੀ ਜੀ ਔਰ ਤੁਸੀਂ ਟਾਈਮ ਦੇਖ ਲਓ ਜੀ ਅਲੇ ਦਾ ਕੋਈ ਨਹੀਂ ਆਇਆ ਉਹਨਾਂ ਨੂੰ ਬੰਦ ਕੀਤਾ ਗਿਆ ਫਿਲਹਾਲ ਜਾਂ ਕਹਾ ਇਹ ਲੀਕ ਚੱਲਦਾ ਹੈ ਜੀ ਜਿਹੜੀ 2 ਫੁੱਟ ਦੇ ਇਹਨਾਂ ਦੀ ਸਵਾ 2 ਫੁੱਟ ਦੇ ਜਿਹੜੀ ਲਾਈਨ ਪਈ ਹੈ ਜੀ ਉਹਨੂੰ ਤਾਂ ਫਿਲਹਾਲ ਬੰਦ ਕੀਤਾ ਜੀ ਜਿਹੜੀ ਇਹ ਕਹਦੇ ਆ ਸਾਡੀ ਚਾਹ ਹਟਦੇ ਆ ਉਹਦਾ ਇਹਨਾਂ ਕੋਈ ਸਵਿੱਚ ਹੀ ਨਹੀਂਗਾ ਉਹ ਬਿਨਾਂ ਸਵਿੱਚ ਤੋਂ ਚੱਲਦਾ ਨਹੀਂ ਹੈ ਜੀ ਉਹ ਉਹ ਜੇ ਕਿਤੇ ਲੀਕ ਹੋ ਗਈ ਤਾਂ ਅੰਬਰ ਸਾ ਤੋੜੇਗਾ ਉੱਡੇਗਾ ਜੀ ਲੱਗਦਾ ਨਹੀਂ ਆ ਕਿ ਜਿਹੜੇ ਸਿਵਰੇਜ ਦੇ ਕੰਮ ਹੋਣ ਵਾਲੇ ਆ ਜਿਵੇਂ ਪਪਲੀ ਸਾਹਿਬ ਕੋਲ ਦੁਆਰਾ ਕਪੂਰਾ ਵਾਲੀ ਗਲੀਆਂ ਨੇ ਹੋਰ ਜਿਹੜੇ ਨਾਲ ਲੱਗਦੇ ਇੱਥੇ ਨੇ ਉੱਥੇ ਗੰਦਾ ਪਾਣੀ ਸਿਵਰੇ ਦਾ ਜਿਹੜਾ ਉਹ ਚਾਰਿਆ ਹੋਇਆ ਹੈ। ਕੀ ਲੋਕਾਂ ਨੂੰ ਹਜੇ ਇਸੇ ਤਰ੍ਹਾਂ ਹੀ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ? ਇਹਦਾ ਕੋਈ ਹੱਲ ਵੀ ਨਿਕਲੇਗਾ ਅੱਜ ਦੇਖੋ ਜੀ ਅਸੀਂ ਤਾਂ ਕੰਮ ਹਰ ਹਾਲ ਵਿੱਚ ਆਪਣਾ ਕਰਵਾਣਾ ਹੈ ਜੀ ਚਾਹੇ ਜੋ ਮਰਜ਼ੀ ਹੋ ਜਾਏ ਜੀ ਇਹ ਤਾਂ ਗੈਸ ਪਾਈਪ ਲਾਈਨ ਵਾਲਿਆਂ ਨੂੰ ਸੋਚਣਾ ਪਏਗਾ ਕਿ ਉਹਨਾਂ ਨੇ ਕੀ ਕਰਤਾ ਹੈਗਾ ਜੀ ਅਸੀਂ ਇੰਨਾ ਕਰਕੇ ਆਪਣੇ ਇਲਾਕੇ ਵਾਲਿਆਂ ਨੂੰ ਗੰਦਾ ਪਾਣੀ ਨਹੀਂ ਪੀਂਦਾਂ ਮੰਗੇ ਜੀ ਖਾਲੀ ਗੱਲ ਸੀਵਰੇਜ ਦੀ ਨਹੀਂ ਹੈ ਇਹਦੇ ਵਿੱਚ ਜੀ ਸੀਵਰੇਜ ਜਿਹੜਾ ਸਾਡੇ ਮੈਂ ਤੁਹਾਨੂੰ ਟੈਕਨੀਕਲ ਚੀਜ਼ ਦੱਸਦਾ ਜਦੋਂ ਸਾਡੇ ਸੀਵਰੇਜ ਭਰਦੇ ਹੈ ਨਾ ਜੀ ਸਾਡਾ ਪੀਣ ਵਾਲਾ ਪਾਣੀ ਵੀ ਨਾਲ ਗੰਦਾ ਹੋ ਜਾਂਦਾ ਹੈ ਜੀ ਔਰ ਪੀਣ ਵਾਲਾ ਪਾਣੀ ਤਾਂ ਤੁਹਾਨੂੰ ਪਤਾ ਉਹ ਤੇ ਬੇਸਿਕ ਨੀਡ ਹੈ ਪੀਣ ਵਾਲੇ ਪਾਣੀ ਬਿਨਾ ਤਾਂ ਸਾਡਾ ਕੰਮ ਚੱਲਣਾ ਨਹੀਂ ਹੈ ਨਾ ਜੀ ਆਨੇ ਸਾਡੇ ਕੋਲ ਇਹ ਸਾਡੇ ਕੋਲ ਇਲਾਕਾ ਅੱਜ ਕੋਈ 20 22 ਸਾਲ ਬਾਅਦ ਆਇਆ ਜੀ ਉਹ ਇਹਨਾਂ ਨੇ ਜਦੋਂ ਅਸੀਂ ਇਹਨਾਂ ਦੇ ਇਲਾਕੇ ਚ ਗਏ ਸੀ ਫਸਟ ਟਾਈਮ ਇਹਨਾਂ ਦੀ ਕੋਈ ਡਿਮਾਂਡ ਸੀ ਕਿ ਸਾਡਾ ਸੀਵਰੇਜ ਔਰ ਪੀਣ ਵਾਲਾ ਪਾਣੀ ਸਹੀ ਹੋਣਾ ਚਾਹੀਦਾ ਐਸ ਪਰ ਪ੍ਰੋਮਿਸ ਅਹੀ ਆਪਣਾ ਉਹਲਾ ਕੰਮ ਕਰ ਰਹੇ ਆ ਜੀ ਪਰ ਜੋ ਇਹ ਗੈਸ ਪਾਈਪਲਾਈਨ ਨੇ ਜੋ ਗੁਜਰਾਤ ਦੇ ਬਹੁਤ ਤੱਕ ਦਾ ਆਪਣਾ ਸਿਸਟਮ ਹੈ ਜੀ ਇਹਦੇ ਇਹਦੇ ਤੋਂ ਉਹਦਾ ਕੰਮ ਕੋਈ ਹੋਏਗਾ ਹੀ ਨਹੀਂ ਜੀ ਸਾਡੇ ਸਾਡੇ ਜਿੰਨੇ ਡਵੈਲਪਮੈਂਟ ਦੇ ਕੰਮ ਹੋਣਗੇ ਜੀ ਇਹ ਤੋਂ ਰੁਕੇ ਜਾਣਗੇ ਜੇ ਇਦਾਂ ਤਾਂ ਕੀ ਇਸ ਬੰਦੀ ਕੋਈ ਜ਼ਿਲ੍ਹਾ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਤੱਕ ਕੋਈ ਅਖੰਡ ਚਿੰਤਾ ਇਹਦੇ ਵਿੱਚ ਸੀ ਜਿਹੜੇ ਸਾਡੇ ਕੋਆਰਡੀਨੇਸ਼ਨ ਦੇ ਹਾਇਰ ਸਾਡੇ ਹੈਗੇ ਨੇ ਸਾਡੇ ਕਮਿਸ਼ਨਰ ਸਾਹਿਬ ਨੇ ਸਾਡੇ ਸੀਸੀ ਸਾਹਿਬ ਨੇ ਐਡੀਸ਼ਨਲ ਕਮਿਸ਼ਨਰ ਸਾਹਿਬ ਨੇ ਉਹਨਾਂ ਦੀ ਨੋਟਿਸ ਚੋਪਾ ਨਿਕਾਲਤਾ ਹੈ ਜੀ ਕਿ ਇਹਨਾਂ ਦਾ ਐਟੀਟਿਊਡ ਵੀ ਦੱਸਤਾ ਜੀ ਕਿ ਕਿੱਦਾਂ ਦਾ ਇਹਨਾਂ ਦਾ ਐਟੀਟਿਊਡ ਆ ਕਿੱਦਾਂ ਦਾ ਬਿਹੇਵੀਅਰ ਆ ਜੀ ਇਹਨਾਂ ਦਾ ਜੀ ਔਰ ਅਸੀਂ ਆਪਣੇ ਜਿਹੜਾ ਚਿੰਨਾ ਡਿਪਾਰਟਮੈਂਟ ਉਹਦੀ ਨੋਟਿਸ ਲੈਂਦਾ ਜੀ ਇਹ ਹੁਣ ਗੁਜਰਾਤ ਕਿਸ ਤੇ ਕੀ ਜਿੱਤਾ ਇਹ ਤੋਂ ਹੋਈ ਦੱਸ ਬਣ ਗਿਆ ਜੀ